ਇੱਥੇ ਖੜੇ ਬਹੁਤ ਚੰਗੇ ਲੱਗਦੇ ਆ ਸੱਸ ਇੱਥੇ ਖੜੇ ਬਹੁਤ ਚੰਗੇ ਲੱਗਦੇ ਆ ਸਟੇਜਾਂ ਦੇ ਮਗਰਲੇ ਪਾਸੇ ਸਾਡੇ ਚੰਗੇ ਪੱਖ ਵੀ ਆ ਸਾਡੇ ਬਾਹਰੇ ਪੱਖ ਅੱਜ ਤੁਹਾਨੂੰ ਭੜੀ ਬਾਤ ਵੀ ਪਤਾ ਜਿੰਨੇ ਫੜਕਾਰ ਪਹਿਲਾਂ ਗਾ ਕੇ ਗਏ ਕੱਲ ਗੁਰਨਾਮ ਗਾ ਕੇ ਗਏ ਗੁਰਨਾਮ ਰਾਜਵੀਰ ਦਾ ਸਭ ਕਾਲੀ ਕਲਾਕਾਰ ਹੈ ਇੱਕੇ ਕੰਪਨੀ ਤੋਂ ਦੋਨੇ ਸ਼ੁਰੂ ਹੋਏ ਸੀ ਦੋਨੇ ਭਰਾ ਹੈ ਜਸ ਰੇਕਰ ਤੋਂ ਸਾਡਾ ਭਰਾ ਜਸਵੀਰ ਪਾਲ ਜੀ ਹੈ ਉਹ ਤਰ ਤੋਂ ਉਥੇ ਸਾਡੇ ਘਰੇ ਪਤਾ ਨਹੀਂ ਵਜਿਆ ਜਾਂਦਾ ਕਿੱਥੇ ਤਾਜ ਸੁਰਪਾਲભાઈ ਹੋਣੇ ਉਸ ਦਿਨ ਤੇ ਦਿਨ ਰਾਤ ਰਾਜਨੀਤ ਨਾਲ ਰਹੇ ਆ। ਅੱਜ ਤੱਕ ਉਹ ਪਰਿਵਾਰ ਚ ਬੈਠੇ ਆ। ਔਰ ਮੈਨੂੰ ਇਹ ਪੂਰਾ ਯਕੀਨ ਆ ਕਿ ਉਹ ਭਰਾ ਸਾਡਾ ਜਦੋਂ ਤੱਕ ਉਹਦੇ ਸਾਥ ਮੈਨੂੰ ਨਹੀਂ ਲੱਗਦਾ ਉਹ ਪਰਿਵਾਰ ਤੋਂ ਪਾਸੇ ਹੋਣ ਵਾਲਾ। ਪਰਿਵਾਰ ਤੋਂ ਪਾਸੇ ਹੋਣ ਵਾਲਾ ਇਹ ਉਧਾਰਣਾ ਨੇ। ਐਦਾਂ ਹੀ ਤੁਸੀਂ ਵੀ ਸਾਰੇ ਸਜਣੋ। ਅੰਮੇਲਿਆਂ ਦੀ ਪੁਕਾਰ ਹੈ, ਇਹਨਾਂ ਰਾਤਾਂ ਦੀ ਪੁਕਾਰ ਹੈ। ਤੁਹਾਡੇ ਦੇ ਕੋ ਸਾਥ ਸਬੰਧੀਆਂ ਚ ਕੋਈ ਦੋਸਤਾਂ ਨਿਤਰਾ ਚ ਕੋਈ ਰਿਸ਼ਤੇਦਾਰਾਂ ਚੋਂ ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ। ਨਾਲ ਖਰਚੇ ਕਰੋ ਇਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣਾ ਇਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣਾ ਸਭ ਡਿਫੈਂਡਰਾਂ ਉਹਦੇ 25 25 30 ਲੱਖ ਦੇ ਮੋਟਰਸਾਈਕਲ ਘਰੇ ਖੜੇ ਐ ਕਰੋੜਾਂ ਦੀਆਂ ਕੋਠੀਆਂ ਉੱਥੇ ਖੜਗੀਆਂ ਪਰ ਬੰਦਾ ਉਰਤਦਾ ਦਾ ਬੰਦਾ ਨਹੀਂ ਮੁੜ ਕੇ ਆਉਂਦਾ ਉਹੀ ਮਾਵਾਂ ਉਹੀ ਜੀਵਨ ਸਾਥੀ ਉਹੀ ਬੱਚੇ ਉਹੀ ਭੈਣਾ ਉਹੀ ਚਾਚੇ ਤਾਏ ਸਭ ਸਾਰੇ ਉਪਰੇ ਤੇ ਮਹਿਸੂਸ ਕਰਦੇ ਰਹਿੰਦੇ ਕਿ ਜੀ ਕਿੱਥੇ ਚਲਾ ਗਏ ਇਹ ਕੱਲੀ ਉਸ ਘਰ ਦੀ ਬਾਤ ਨਹੀਂ ਐ ਬ੍ਰਹਮੰਡ ਦੀ ਬਾਤ ਆ ਪੂਰੀ ਦੁਨੀਆ ਦੀ ਬਾਤ ਆ ਕਿਉਂਕਿ ਜਾਂਦਾ ਕਿਦਾ ਨਹੀਂ ਬਾਬੋ ਜਾਂਦੇ ਸਭ ਦੇ ਪਰ ਐਦਾਂ ਹੀ ਕਿਤੇ ਨਾਰ ਦੁੱਖਾਂ ਦੇ دارو ਬਣ ਜੀਏ ਨਾ ਤਪਰਾਂ ਦੇ ਦੁੱਖ ਕਹਿੰਦੇ ਵਡਾਇਆ ਘਟ ਜਾਂਦੇ ਆ ਵਡਾਇਆ ਘਟ ਜਾਂਦੇ ਆ ਆ ਜੋ ਇੱਥੇ ਖੜੇ ਬਹੁਤ ਚੰਗੇ ਲੱਗਦੇ ਆ ਸੱਜਾ ਇੱਥੇ ਖੜੇ ਬਹੁਤ ਚੰਗੇ ਲੱਗਦੇ ਆ ਸਟੇਜਾਂ ਦੇ ਮਗਰਲੇ ਪਾਸੇ ਨੇ ਸਾਡੇ ਚੰਗੇ ਪੱਖ ਵੀ ਆ ਸਾਡੇ ਬਾੜੇ ਪੱਖ ਅੱਜ ਤੁਹਾਨੂੰ ਭੜੀ ਬਾਤ ਵੀ ਪਤਾ ਜਿੰਨੇ ਫੜਕਾਰ ਪਹਿਲਾਂ ਗਾ ਕੇ ਗਏ ਕੱਲ ਗੁਰਨਾਮ ਗਾ ਕੇ ਗਿਆ ਕਰਨਾਲ ਰਾਜਵੀਰ ਦਾ ਸਭ ਕਾਲੀ ਕਲਾਕਾਰ ਹੈ ਇੱਕੇ ਕੰਪਨੀ ਤੋਂ ਦੋਨੇ ਸ਼ੁਰੂ ਹੋਏ ਸੀ ਦੋਨੇ ਭਰਾਏ ਜਸ ਰੇਕਰ ਤੋਂ ਸਾਡਾ ਭਰਾ ਜਸਵੀਰ ਪਾਲ ਗਿਆ ਹੈ ਉਹ ਦਿਨ ਤੋਂ ਉਥੇ ਸਾਡੇ ਘਰੇ ਪਤਾ ਨਹੀਂ ਵਜਿਆ ਜਾਂ ਨਾ ਕਿੱ체 ਤਾਂ ਜਸਵੀਰ ਪਾਲ ਬਾਈ ਹੋਣੀ ਉਸ ਦਿਨ ਤੇ ਦਿਨ ਰਾਤ ਰਾਜਵੀਰ ਤੇ ਨਾਲ ਰਹੇ ਹੈ ਅੱਜ ਤੱਕ ਉਹ ਪਰਿਵਾਰ ਚ ਬੈਠੇ ਹੈ ਔਰ ਮੈਨੂੰ ਇਹ ਪੂਰਾ ਯਕੀਨ ਹੈ ਕਿ ਉਹ ਭਰਾ ਸਾਡਾ ਜਦੋਂ ਤੱਕ ਉਹਦੇ ਸਾਥ ਮੈਨੂੰ ਨਹੀਂ ਲੱਗਦਾ ਉਹ ਪਰਿਵਾਰ ਤੋਂ ਪਾਸੇ ਰੋਣ ਵਾਲਾ ਹੈ ਪਰਿਵਾਰ ਤੋਂ ਪਾਸੇ ਉਹਨਾਂ ਇਹ ਉਦਾਹਰਨਾਂ ਨੇ ਇੰਦਾ ਹੀ ਤੁਸੀਂ ਵੀ ਸਾਰੇ ਸਜਣੋ ਆ ਮੇਲਿਆਂ ਦੀ ਪੁਕਾਰ ਹੈ ਇਹਨਾਂ ਰਾਤਾਂ ਦੀ ਪੁਕਾਰ ਹੈ ਤੁਹਾਡੇ ਵੀ ਕੋ ਸਾਥ ਸਮਤਿਆਂ ਚ ਕੋਈ ਦੋਸਤ ਆ ਨਤਰਾ ਚ ਕੋਈ ਰਿਸ਼ਤੇਦਾਰਾ ਚੋ ਭਾਈਚਾਰੇ ਚੋ ਕੋਈ ਵੀ ਜੀ ਜਾਂਦਾ ਨਾਲ ਖਰਚਿਆ ਕਰਉ ਇਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣ ਇਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣ ਸਭ ਡਿਫੈਂਡਰਾਂ ਉਹਦੇ 25 25 30 ਲੱਖ ਦੇ ਮੋਟਰਸਾਈਕਲ ਘਰੇ ਖੜੇ ਐ ਕਰੋੜਾਂ ਦੀਆਂ ਕੋਠੀਆਂ ਉੱਥੇ ਖੜੀਆਂ ਐ ਪਰ ਬੰਦਾ ਤਰ ਚੰਦਾ ਬੰਦਾ ਨਹੀਂ ਮੁੜ ਕੇ ਆਉਂਦਾ ਉਹੀ ਬਾਵਾ ਉਹੀ ਜੀਵਨ ਸਾਥੀ ਉਹੀ ਬੱਚੇ ਉਹੀ ਭੈਣਾ ਉਹੀ ਚਾਚੇ ਤਾਏ ਸਭ ਸਾਰੇ ਉਪਰ ਇਸੇ ਮਹਿਸੂਸ ਕਰਦੇ ਰਹਿੰਦੇ ਕਿ ਜੀ ਕਿੱਥੇ ਚਲਾ ਗਿਆ ਇਹ ਕੱਲੀ ਉਸ ਘਰ ਦੀ ਬਾਤ ਨਹੀਂ ਹੈ ਬ੍ਰਹਮੰਡ ਦੀ ਬਾਤ ਹੈ ਪੂਰੀ ਦੁਨੀਆ ਦੀ ਬਾਤ ਹੈ ਕਿਉਂਕਿ ਜਾਂਦਾ ਕਿਦਾ ਨਹੀਂ ਬਾਬੂ ਜਾਂਦੇ ਸਭ ਦੇ ਪਰ ਐਦਾਂ ਹੀ ਕਿਤੇ ਨਾਰ ਦੁੱਖਾਂ ਦੇ دارو ਬਣ ਜੀਏ ਨਾ ਤਪਰਾਂ ਦੇ ਦੁੱਖ ਕਹਿੰਦੇ ਵਡਾਇਆ ਘਟ ਜਾਂਦੇ ਆ ਵਡਾਇਆ ਘਟ ਜਾਂਦੇ ਆ ਆਜੋ ਏ ਦੁਨੀਆ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027